ਸਵਾਗਤ ਕਰਦੇ ਹਾਂ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਆਨੰਦ ਮਾਣਦੇ ਰਹੇ ਹੋਵੋਗੇ। ਤੇ ਅੱਜ ਦੇ ਬਲੌਗ ਆਪਾਂ ਕਰਨੇ ਸਟਾਰਟ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਫਿਰ ਤੋਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਾ ਬਲੌਗ ਬਹੁਤ ਬਣਾਵਾਂਗੇ ਖਾਸ, ਕਿਉਂਕਿ ਅੱਜ ਕੰਮ ਆਪਣੇ ਕਈ ਨੇ ਕਰਨ ਵਾਲੇ ਛੋਟੇ ਛੋਟੇ, ਤੇ ਸਾਰੇ ਤੁਸੀਂ ਇਸ ਬਲੌਗ ਵਿੱਚ ਬਣੇ ਰਹਿਣਾ ਤੇ ਵੀਡੀਓ ਵਧੀਆ ਹੁੰਦੀ ਹੈ ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਡੇ ਵੀਡੀਓ ਲਾਈਕ ਕਰਨ ਨਾਲ, ਕਮੈਂਟ ਕਰਨ ਨਾਲ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਹੈ ਤੇ ਨਾਲ ਦੀ ਨਾਲ ਪਤਾ ਲੱਗਦਾ ਸਾਡੇ ਬਲੌਗਾਂ ਵਿੱਚ ਕੀ ਕਮੀਆਂ ਨੇ, ਕੀ ਦਿੱਕਤਾਂ ਨੇ। ਸਾਰੇ ਸਾਨੂੰ ਸੁਝਾਅ ਵੀ ਦਿਆ ਕਰੋ ਤੇ ਵੀਡੀਓ ਵਧੀਆ ਲੱਗਦੀ ਲਾਈਕ ਕਰਿਆ ਕਰੋ, ਕਮੈਂਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹਾਂਜੀ, ਕਾਫੀ ਦਿਨ ਪਹਿਲਾਂ ਆਪਣੇ ਇੱਕ ਤੁਹਾਨੂੰ ਪਤਾ ਵੀ ਇੱਕ ਪੈਨ ਚੱਲੀ ਸੀ, ਮੂੰਗੀ ਵੱਢੀ ਸੀ। ਆ ਤਕਰੀਬਨ ਮੂੰਗੀ ਵੱਢ ਲਈ ਸਾਰੀ ਤੇ ਇਹ ਕੁਛ ਗਿੱਲੀ ਸੀ, ਆਪਣੇ ਸੁੱਕਣ ਵਾਸਤੇ ਤੇ ਉੱਤੇ ਪੱਖੇ ਵਗੈਰਾ ਸਾਰੇ ਲਾਤੇ ਤੇ ਮੂੰਗੀ ਆਪਣੇ ਵੱਢ ਕੇ ਧਰ ਲਈ ਘਰੇ। ਤੇ ਜਦੋਂ ਇਹ ਸੁੱਕਦੀ ਹੈ ਨਾ, ਫਿਰ ਬਰਸਾ ਕੇ ਫਿਰ ਲੈ ਕੇ ਚੱਲਦੇ ਆ ਮੰਡੀ 'ਚ। ਕੀ ਰੇਟ ਲੱਗਦਾ, ਕੀ ਸਿਸਟਮ, ਕਿੰਨੇ ਝਾੜ ਨਿਕਲਦਾ, ਇਹ ਜਾ ਕੇ ਤੁਹਾਨੂੰ ਮੰਡੀ ਫਿਰ ਪਤਾ ਲੱਗੂਗਾ, ਉਹ ਵੀ ਤੁਹਾਨੂੰ ਦੱਸ ਦਾਂਗੇ। ਤੇ ਫਿਲਹਾਲ ਇਹ ਆਪਣੀ ਮੂੰਗੀ ਜਿਹੜੀ ਆਪਣੀ ਵੱਢੀ ਸੀ, ਪਿਛਲੇ ਬਲੌਗ ਤੁਹਾਨੂੰ ਆਪਾਂ ਦਿਖਾਈ ਵੀ ਸੀਗੀ। ਇੱਕ ਹੋਰ ਕੱਲ੍ਹ ਆਪਾਂ ਲੈ ਕੇ ਆਏ ਸੀ ਸਬਜ਼ੀ ਘਰ ਵਾਸਤੇ ਤੇ ਉਹ ਸਬਜ਼ੀ ਰਹਿ ਗਈ ਗੱਡੀ ਦੇ ਵਿੱਚ। ਹੁਣ ਇਹ ਨਹੀਂ ਪਤਾ ਵੀ ਠੀਕ ਰਹਿ ਗਈ ਜਾਂ ਹੋ ਗਈ ਖਰਾਬ। ਇਹ ਹੁਣ ਆਪਾਂ ਚੱਲ ਕੇ ਫਿਰ ਆਪਾਂ ਰਸੋਈ 'ਚ ਫੜਾਵਾਂਗੇ, ਉਦੋਂ ਪਤਾ ਲੱਗੂਗਾ। ਫਿਲਹਾਲ ਹੁਣ ਆਪਾਂ ਚੱਲਦੇ ਹਾਂ ਜੀ ਰਸੋਈ ਵੱਲ ਨੂੰ ਤੇ ਜਾ ਕੇ ਦਿਖਾਉਂਦੇ ਹਾਂ ਸਬਜ਼ੀ। ਕੱਲ੍ਹ ਲੈ ਕੇ ਆਇਆ ਸੀਗਾ, ਗੱਡੀ ਦੇ ਵਿੱਚ ਭੁੱਲ ਗਿਆ ਹੋਣਾ। ਹੁਣ ਇਹ ਪਤਾ ਕਿ ਕਹੀ ਕਿਵੇਂ ਨਿਕਲੂਗੀ ਹੁਣ ਹੈ। ਦੇਖੇ ਖੋਲ ਕੇ। ਇਹ ਠੀਕ ਹੈ, ਉਹ ਤਾਂ ਕਹਿੰਦੇ ਕੱਚੀਆਂ ਨੇ। ਹੈਂ? ਵੀ ਜਿੰਨੀ ਕਰੀ ਚਲੋ ਉਹ ਚੱਲ ਦੇ ਦੀ ਆਪਾਂ ਨੂੰ ਵੀ ਚੱਲ ਤੁਸੀਂ ਲੈ ਜਾਓ।
ਧੰਨਵਾਦ।
ਹੈਂ? ਮੈਂ ਤਾਂ ਕੱਲ੍ਹ ਵੀ ਮੈਂ ਤਾਂ ਇੱਥੇ ਮੈਂ ਊਂ ਨਾ ਖਰਾਬ ਹੋ ਜਾਣ, ਗੱਡੀ ਦੇ ਵਿੱਚ ਪਈਆਂ ਰਹਿ ਗਈਆਂ। ਹੈਂ?
ਤੁਹਾਨੂੰ ਕੋਈ ਯਾਰ ਕੰਮ ਹੈਗਾ ਯਾਰ?
ਸਾਡਾ ਕੰਮ ਇਹੀ ਹੈ।
ਇਹ ਤਾਂ ਕੁਛ ਬੋਲਦੇ ਜਿਹੜਾ ਸਾਡੇ ਹੱਥ 'ਚ ਹੈ।
ਤੇਰੇ ਹੱਥ 'ਚ ਤਾਂ ਹੈਗੀ ਆ ਫਿਰ ਫੋਟੋ ਬਣਾ ਰੱਖ ਲਈ, ਕਹਿੰਦਾ ਸਵੇਰੇ ਆ ਕੇ ਫੋਟੋ ਬਣਾਉਣ ਲੱਗ।
ਜਿਹੜੇ ਬੰਦੇ ਸਾਨੂੰ ਮਿਲਦੇ ਨੇ, ਸਾਨੂੰ ਪਿਆਰ ਕਰਦੇ ਨੇ।
ਪਿਆਰ ਹੈ, ਪਿਆਰ ਆਪਣੇ ਲੋਕ ਬੈਠ ਲਾਈ ਬੈਠੇ ਗੱਡੀ ਦਾ ਤੂੰ।
ਹੈਂ?
ਅੱਜ ਤਾਂ ਕੁਝ ਬਣੇ ਵੀ ਨਹੀਂ ਹੈਗੇ ਤੂੰ।
ਲੈ ਯਾਰ, ਲਓ ਖੋਲ ਓਏ, ਲਓ ਖੋਲ, ਚੱਲ ਬੈਠ, ਆ ਜਾ।
ਅੱਜ ਤਾਂ ਬੈਠ ਨਾ ਮਹਿਲਾ ਮੰਡਲ ਬਣਿਆ, ਨਾ ਤੀਵੀਂ ਬਣਿਆ।
ਮਹਿਲਾ ਮੰਡਲ ਦਾ ਪ੍ਰਧਾਨ ਹੈ ਬਾਈ ਆਪਣਾ, ਇਹ ਭੁੱਲ ਨਾ ਜਾਇਓ।
ਹਾਂ। ਕੱਲ ਹੈ।
ਦਮਨ ਬਾਜ ਭਾਈ ਨੂੰ ਸਮਾਤੀ ਹੈ। ਗੱਲ ਹੈ।
ਨਾ ਯਾਰ, ਇੱਜ਼ਤ ਕਰੋ ਯਾਰ, ਲੈ ਆਪਣੇ ਪ੍ਰਧਾਨ ਹੈ ਫਿਰ ਵੀ, ਜ਼ਿਲ੍ਹਾ ਪ੍ਰਧਾਨ ਹੈ, ਇੱਜ਼ਤ ਕਰੋ।
ਜ਼ਿਲ੍ਹਾ।
ਜ਼ਿਲ੍ਹੇ ਦੀ ਤਾਂ ਕੱਲ ਹੋਈ ਹੈ ਚੋਣ, ਕੀ ਬਣੂਗਾ?
ਹੋ ਗਿਆ ਤਾਂ ਫਾਈਨਲ ਹੈ।
ਨਾਲ ਤਾਂ ਤੁਸੀਂ ਦੋ ਕਹਿੰਦੇ ਨੇ ਕੱਲ ਬਣਾਤਾ, ਹੁਣ ਕਹਿੰਦੇ ਕੀ ਬਣੂਗਾ।
ਮੈਂ ਮੇਘਰਾਜ ਨੂੰ ਕਿਹਾ, ਚਾਚੇ ਨਾਲ ਗੱਲ ਹੋਈ ਤੇ ਰਾਤ ਮੈਂ ਕੀ ਬਣੂਗਾ?
ਹਾਂ। ਬਹੁਤ ਨਾ ਕਹਿੰਦੇ ਹਜੇ ਆ ਤਾਂ ਬਹੁਤ ਕੁਝ ਹੋਣਾ, ਬਹੁਤ ਕੁਝ ਹੋਣਾ ਇੱਥੇ।
ਕੱਲ ਵਾਲੀ ਗੱਲ ਨਾਲ, ਕੱਲ ਵਾਲੀ ਗੱਲ ਨਾਲ ਤਾਂ ਕੁਛ ਨਹੀਂ ਹੁੰਦਾ ਹੈਗਾ।
ਕਿਵੇਂ?
ਕਰ ਲੈ, ਹੈਗੀ ਆ ਆਪਸ਼ਨ।
ਸਾਡੇ ਕੋਲ ਹੈਗਾ ਹੈ।
ਤੂੰ ਤਾਂ ਕਹਿਣਾ ਵੀ ਕੰਜਰ ਦੇ ਕੱਲ ਤੁਸੀਂ ਖੰਡੇ ਬਾਦਲ ਚੱਕੀ ਫਿਰਦੇ ਸੀ,
ਇਹਦਾ ਇਹ ਨਹੀਂ ਵੀ ਕੋਈ ਥਰਡ ਵਿਚਾਲੇ ਬੰਦਾ ਹੋਊਗਾ, ਇਹ ਸਿੱਧਾ ਹੈ।
ਹਾਂ,
ਵਿਚੋਲਗਿਰੀ ਵਾਲਾ ਕੰਮ ਨਹੀਂ ਹੈਗਾ।
ਬਾਕੀ ਜੇ ਵਿਚੋਲਗਿਰੀਆਂ ਨੇ।
ਨਾ ਨਾ, ਉਹ ਆਪਾਂ ਨੂੰ ਪਸੰਦ ਹੀ ਨਹੀਂ ਹੈਗੀਆਂ।
ਦੇਖੋ ਜੀ, ਵਿਚੋਲਗਿਰੀ ਕਿਉਂ ਕਰਾਈ ਹੈ ਆਪਾਂ?
ਨਾ ਜੀ, ਜ਼ਰੂਰੀ, ਠੀਕ ਹੈ, ਬਸ ਅੱਧੇ।
ਸੱਚੀ ਦੱਸੋ, ਕੱਟ ਦੇ, ਵਿਚੋਲੇ ਵਾਲਾ ਕੀ ਬਣਾ ਜਗਾ ਉਹ ਕੋਈ ਅੱਜ ਵਾਲਾ ਉਹ ਦੱਸ ਦਿਓ ਜਰਾ, ਕਰਾਂਗੇ ਗੱਲ, ਚੱਲ ਬਹੁਤ ਹੋ ਗਿਆ।
ਹੈ? ਹਾਂਜੀ, ਲਓ ਜੀ, ਇੱਕ ਜਿਹੜਾ ਆਪਣਾ ਡਰੈਗਨ ਫਰੂਟ ਲਾਇਆ ਹੋਇਆ ਸੀ, ਤੁਹਾਨੂੰ ਕਈ ਵਾਰ ਬਲੌਗਾਂ ਦੇ ਵਿੱਚ ਦਿਖਾਇਆ। ਇਹ ਆਪਣਾ ਹੁਣ ਹੋ ਗਿਆ ਜੀ ਫਲ ਚੱਕਣ ਨੂੰ ਤਿਆਰ। ਤੇ ਆ ਫੁੱਲ ਲੱਗੇ ਪਏ ਨੇ, ਜਿੰਨੇ ਫੁੱਲ ਲੱਗੇ ਹੋਏ ਨੇ ਸਾਰਿਆਂ ਦੇ ਬਣਨਗੇ ਜੀ ਫਰੂਟ। ਆਹ ਦੇਖੋ, ਇਹ ਤਕਰੀਬਨ ਤਿਆਰ ਹੈ ਤੇ ਇਹ ਇੱਧਰ ਜਾਣੀ ਬਣ ਚੁੱਕੇ ਨੇ। ਇਹ ਹੁਣ ਪੱਕਣ ਦੀ ਤਿਆਰੀ ਚ ਨੇ ਕਾਫੀ। ਇਹ ਆਪਣੇ ਪਿਛਲੇ ਸਾਲ ਲਾ ਲਿਆ ਸੀ, 2 ਕਿੱਲਿਆਂ ਦੇ ਵਿੱਚ ਫਲ ਚੱਕਿਆ ਪਿਆ ਸਾਰਾ ਹੁਣ ਡਰੈਗਨ ਫਰੂਟ ਨੇ, ਤੇ ਇਹ ਹੁਣ ਤਿਆਰ ਆਪਣਾ ਹੋ ਗਿਆ। ਤਕਰੀਬਨ ਇਹ ਡਰੈਗਨ ਫਰੂਟ ਆਪਣਾ ਲਾਇਆ ਹੋਇਆ ਜੀ 2 ਕਿੱਲਿਆਂ ਦੇ ਵਿੱਚ। ਜਿਹੜਾ ਇਸ ਸਾਲ ਆਪਣਾ ਜਿਹੜਾ ਡਰੈਗਨ ਫਰੂਟ ਨੇ ਫਲ ਚੱਕਣਾ ਜੀ, ਉਹ ਚੱਕਣਾ ਜੀ ਆਪਣੇ ਕਿੱਲਾ, 1 ਏਕੜ, 1.5 ਏਕੜ ਦੇ ਫਰੂਟ ਇਹ ਫਲ ਚੱਕ ਲੈਣੇ ਦੇਖੀ। ਬਾਕੀ ਜੋ ਰਹਿ ਗਿਆ ਉਹਨੇ ਨੈਕਸਟ ਵੀਕ ਦੇ ਵਿੱਚ ਚੱਕਣਾ, ਕਿਉਂਕਿ ਉਹ ਕਾਫੀ ਛੋਟਾ ਹੈ, ਪਿਛਲੇ ਸਾਲ ਲਾਇਆ ਸੀਗਾ। ਜਿਹੜੇ ਡਰੈਗਨ ਫਰੂਟ ਹੈ ਤਕਰੀਬਨ ਸਾਲ ਕੁ ਬਾਅਦ ਇਹ ਆਪਣਾ ਫਲ ਦੇਣ ਲੱਗ ਜਾਂਦਾ। ਤੇ ਇਹ ਪੁਰਾਣਾ ਹੈ ਤੇ ਉਹ ਜਿਹੜਾ ਪਰਾਂ ਲੱਗਿਆ ਹੋਇਆ ਦੂਜੀ ਦੋ ਸਾਈਡ ਦਿਖਦਾ ਤੁਹਾਨੂੰ, ਉਹ ਪਿਛਲੇ ਸਾਲ ਲੱਗਿਆ ਸੀਗਾ ਤੇ ਉਹਨੇ ਪਹਿਲੀ ਵਾਰ ਫਲ ਚੱਕਣਾ ਤੇ ਇਹ ਚੱਕ ਰਿਹਾ ਜੀ ਆਪਣਾ ਦੂਜੀ ਤੀਜੀ ਵਾਰ ਫਲ। ਤੇ ਆ ਸਾਰਾ ਇਹ ਆਪਣਾ ਜਿੰਨਾ ਤੁਸੀਂ ਹੁਣੇ ਦੇਖ ਰਹੇ, ਸਾਰਾ ਇਹ ਡਰੈਗਨ ਫਰੂਟ ਲੱਗਿਆ ਹੋਇਆ, ਜੋ ਖਾਣ ਦੇ ਵਿੱਚ ਕਾਫੀ ਸਵਾਦਿਸ਼ਟ ਹੈ, ਵਧੀਆ ਹੈ। ਜਿਨ੍ਹਾਂ ਦੇ ਵਿੱਚ ਖੂਨ ਦੀ ਕਮੀ ਹੈ, ਇਹੋ ਜਿਹਾ ਜਿਵੇਂ ਹੁਣ ਸੈੱਲ ਵਗੈਰਾ ਘੱਟ ਜਾਂਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼, ਲਾਹੇਵੰਦ ਚੀਜ਼ ਹੈ ਤੇ ਸਭ ਤੋਂ ਬੈਸਟ ਚੀਜ਼ ਲੱਗੀ। ਤੇ ਬਾਕੀ ਖੇਤੀ ਸਾਰੀ ਵਧੀਆ ਹੁੰਦੀਆਂ ਨੇ।
ਆਏ ਚੱਲੀਏ ਵੇ ਗੇੜਾ ਲਾਣ, ਆਏ ਚੱਲ। ਨਾ। ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਬੰਨ੍ਹਿਆ ਹੋਵੇ। ਹੁਣ ਕੱਪੜੇ ਲਬੇੜੇ ਬਿਨਾਂ ਨਹੀਂ ਛੱਡਦਾ। ਸਾਈਡ ਤੇ ਗੇੜੇ ਤਾਂ ਤੈਨੂੰ ਲੈ ਕੇ ਜਾਊਂਗਾ ਮੈਂ। ਓਏ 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 ਓਏ। ਛੱਡ ਦਿਓ। ਵੀ ਸ਼ਰਟ ਤੇ ਵੀ ਆ ਗਿਆ ਯਾਰ ਤੂੰ। ਆ ਲੈ, ਆ ਲੈ, ਚਿੰਬੜ ਗਿਆ, ਚਿੰਬੜ ਗਿਆ। ਇਹ ਚੱਲ ਟਫੀ ਓਏ। ਚਲੋ, ਚਲੋ।
ਹੈਂ? ਹੌਂਕਣ ਲੱਗੇ ਪਏ, ਕੀ ਕਰਕੇ ਆਏ ਹੋ?
ਗੇੜਾ ਮਾਰ ਕੇ ਆਇਆ।
ਹਾਂ।
ਗੇੜਾ ਲੈ ਕੇ ਆਇਆ।
ਹੈਂ?
ਗੇੜਾ ਸਾਈਕਲ ਤੇ।
ਸਾਈਕਲ ਦਿਖਦਾ ਨਹੀਂ, ਅੱਜ ਤਾਂ ਤੁਸੀਂ ਤੁਰ ਕੇ ਇਧਰੋਂ।
ਆ ਤਾਂ ਖੜੀ ਹੈ।
ਹੈਂ?
ਉਹ ਖੜੀ ਹੈ।
ਆਏ ਹਾਏ, ਕਿਵੇਂ ਦਾ ਨਿਕਲਿਆ ਪਿਆ। ਅੱਜ ਛੁੱਟੀ ਹੈ ਫਿਰ, ਹੈਂ?
ਨਹੀਂ, ਇਹ ਟੀਚਰਾਂ ਦੇ ਪੇਪਰ ਸੀ, ਫੇਰ ਅਸੀਂ ਗਏ ਨਹੀਂ।
ਆਦਾ ਘਰੇ ਇੰਜੋਏ ਕਰੋਗੇ ਫੁੱਲ? ਹੈ? ਨਾ ਨਾ, ਛੁੱਟੀ ਆ ਤਾਂ ਫਿਰਦੇ ਨੇ ਅੱਜ ਵੇਲੜ ਗੇੜੇ ਦਿੰਦੇ। ਢਿੱਡ ਦੇਖੋ ਇਹਨਾਂ ਦੇ ਅੰਦਰ ਵੜ ਗਏ ਦੋਵਾਂ ਦੇ, ਕਹਿੰਦਾ ਕਿਉਂ ਅੱਜ ਇੱਕ ਦਿਨ ਦੇ ਚੱਕਰ ਨਾਲ ਹੈ। ਹੈਂ? ਹੈਂ? ਗਰਮੀ ਹੈ ਨਾ ਫਿਰ, ਗਰਮੀ ਫਦੀ ਹੈ। ਹੈਂ? ਸਾਈਕਲ ਤੇ ਲਾ ਕੇ ਆਏ ਨੇ ਹੁਣ। ਅੱਜ ਤਾਂ ਕਹਿੰਦਾ ਵੀ ਢਿੱਡ ਕਿੰਨੇ ਘਟ ਗਏ ਸਾਈਕਲ ਤੇ ਗੇੜਾ ਲਾ ਕੇ। ਆਹ ਮੁੰਡਾ ਤਾਂ ਤੜਕੇ ਰੇਸ ਵੀ ਲਾ ਕੇ ਆਇਆ ਅੱਜ, ਅਸੀਂ ਦੇਖ ਲਿਆ ਅੱਜ। ਉਹ ਨਾਭੀ ਪੱਗ ਵਾਲਾ ਕੀ ਕਰਦਾ? ਉਹ ਚੱਕੀ ਖੜਾ ਹੈ। ਇਹ ਤਾਂ ਸਾਡੇ ਮਾਤਾ ਜੀ ਬਿਮਾਰ ਹੋ ਗਏ ਤੇਗੇ। ਹੈਂ? ਹੁਣ
ਠੀਕ ਹੈ, ਦੇਖੋ ਦਵਾਈਆਂ।
ਦਵਾਈਆਂ ਦਾ ਨਸ਼ਾ ਕਿਵੇਂ ਹੈ? ਚੱਲ, ਹੁਣ ਠੀਕ ਹੋ ਜਾਓਗੇ। ਹੈਂ?
ਟੋਹਾਣੇ ਗਏ।
ਫਿਰ ਡਾਕਟਰ ਕੀ ਕਹਿੰਦੀ ਹੈ?
ਪਾਥਰੀ ਹੈ।
ਪਾਥਰੀ?
ਪਾਥਰੀ।
ਇਹ ਪਾਥਰੀ ਕਿੱਥੋਂ ਆ ਗਈ ਹੁਣ?
ਕਿੱਥੇ ਬੈਠੀ ਸੀ ਰੋਟੀ।
ਤੇਰਾ ਗੋਡੇ ਦਾ ਆਪਰੇਸ਼ਨ ਨਹੀਂ ਹੋਣਾ?
ਬਸ ਬਾਹਰ ਨਹੀਂ।
ਪਰ ਆਪਾਂ ਪਥਰੀ ਨਾਲ ਠੀਕ ਹੈ, ਗੋਡੇ ਕਰਾ ਦਾਂਗੇ ਪਹਿਲਾਂ। ਗੋਡਾ ਜ਼ਰੂਰੀ ਹੈ। ਪਥਰੀ ਤਾਂ ਐਂ ਚਾਹੇ ਲਟਕ ਵੀ ਜਾਊਗੀ।
ਲਟਕ ਕੇ ਦਰਦ ਥੋੜੀ ਨਹੀਂ।
ਨਹੀਂ ਨਹੀਂ, ਚਲੋ ਗੋਡਾ ਜ਼ਰੂਰੀ ਆਪਾਂ ਨੂੰ ਨਾ। ਕਿਉਂ ਵੀ ਮੁੰਡਿਓ, ਪਹਿਲਾਂ ਗੋਡੇ ਦਾ ਆਪਰੇਸ਼ਨ ਕਰਾਉਣਾ ਕਿ ਪਥਰੀ ਦਾ?
ਉਹ ਪੰਜ ਪੰਜ ਕਬੂਤਰ।
ਮੈਂ ਤੈਨੂੰ ਕੀ ਪੁੱਛ ਰਿਹਾ?
ਹਾਂ।
ਗੋਡੇ ਦਾ ਆਪਰੇਸ਼ਨ ਕਰਾਈਏ ਪਹਿਲਾਂ ਕਿ ਪਥਰੀ ਦਾ?
ਪਥਰੀ ਤਾਂ ਹੀ ਨਿਕਲ ਵੀ ਆਊ, ਗੋਡੇ ਵਾਲਾ ਜ਼ਰੂਰੀ।
ਯਾਨੀ ਗੋਡਿਆਂ ਦਾ ਜ਼ਰੂਰੀ ਹੈ। ਮੈਂ ਵੀ ਇਹੀ ਗੱਲ ਕਰ, ਪਹਿਲਾਂ ਆਪਾਂ ਗੋਡੇ ਦਾ ਆਪਰੇਸ਼ਨ ਕਰਾਵਾਂਗੇ, ਠੀਕ ਹੈ?
ਜਿਉਂਦੇ ਰਹੋ।
ਹਾਂ, ਗੋਡੇ ਦਾ ਆਪਰੇਸ਼ਨ ਕਰਾ ਦਾਂਗੇ ਪਹਿਲਾਂ।